ਇਸ ਟਾਈਮ ਦੀ ਵੱਡੀ ਖਬਰ, ਇੱਕ ਵਾਰ ਫੇਰ ਕੇਦਾਰਨਾਥ ਯਾਤਰਾ ਰੂਟ ਤੇ ਇੱਕ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ ਹੈ। ਸਿਰਸੀ ਤੋਂ ਯਾਤਰੀਆਂ ਨਾਲ ਉਡਾਨ ਭਰਦੇ ਸਮੇਂ ਸਾਵਧਾਨੀ ਵਜੋਂ ਹੈਲੀਪੈਡ ਦੀ ਬਜਾਏ ਸੜਕ ਤੇ ਹੀ ਉਤਰ ਗਿਆ। ਇਸ ਘਟਨਾ ਵਿੱਚ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। Helicopter Crystal Aviation Private Limited ਦਾ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਵਿੱਚ ਇੱਕ ਕਾਰ ਵੀ ਨੁਕਸਾਨੀ ਗਈ ਹੈ। ਹੈਲੀਕਾਪਟਰ ਹਾਦਸੇ ਤੋਂ ਬਾਅਦ ਮੌਕੇ ਤੇ ਭੀੜ ਇਕੱਠੀ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਲੀਕਾਪਟਰ ਹੈ, ਉਹ ਸੜਕ ਦੇ ਉੱਤੇ ਹੀ ਪਾਇਲਟ ਨੂੰ ਲੈਂਡ ਕਰਨਾ ਪਿਆ। ਸਗੋਂ ਪਾਇਲਟ ਨੇ ਜਿਹੜੀ ਲੋਕਾਂ ਦੀ ਜਾਨ ਬਚਾਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅੱਠ ਮਈ ਦੋ ਹਜ਼ਾਰ ਪੱਚੀ ਨੂੰ ਉੱਤਰਾਕਾਸ਼ੀ ਵਿੱਚ ਇੱਕ ਹੈਲੀਕਾਪਟਰ ਹਾਦਸੇ ਵਿੱਚ ਪਾਇਲਟ ਸਮੇਤ ਛੇ ਸ਼ਰਧਾਲੂਆਂ ਦੀ ਮੌਤ ਵੀ ਹੋ ਗਈ ਸੀ। Aero Trans Service Private Limited ਦਾ ਹੈਲੀਕਾਪਟਰ ਉੱਤਰਾਕਾਸ਼ੀ ਦੇ ਗੰਗਾਨੀ ਵਿੱਚ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਵਿੱਚ ਪਾਇਲਟ ਸਮੇਤ ਸੱਤ ਯਾਤਰੀਆਂ, ਪੰਜ ਔਰਤਾਂ ਅਤੇ ਦੋ ਪੁਰਸ਼ ਦੀ ਮੌਤ ਹੋ ਗਈ ਸੀ। ਸ਼ਰਧਾਲੂਆਂ ਨੂੰ ਲੈ ਕੇ ਜਾਣ ਵਾਲਾ ਹੈਲੀਕਾਪਟਰ ਦੇਹਰਾਦੂਨ ਦੇ ਸਹਿਸਧਾਰਾ ਤੋਂ ਖਰਸਲੀ ਹੈਲੀਪੈਡ ਪਹੁੰਚਿਆ ਸੀ। ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਪਾਇਲਟ ਨੇ ਸੜਕ ਤੇ ਹੀ ਲੈਂਡ ਕਰਕੇ ਜਿਹੜੀ ਇਹ ਲੋਕਾਂ ਦੀ ਜਾਨ ਬਚਾ ਲਈ ਹੈ। ਇਹ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਲੇਕਿਨ ਇਸ ਦੇ ਵਿੱਚ ਇੱਕ ਜਿਹੜੀ ਕਾਰ ਹੈ, ਉਹ ਨੁਕਸਾਨੀ ਗਈ ਹੈ। ਲੇਕਿਨ ਕਾਰ ਨੁਕਸਾਨਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਇਸ ਟਾਈਮ ਦੀ ਵੱਡੀ ਖਬਰ, ਇੱਕ ਵਾਰ ਫੇਰ ਕੇਦਾਰਨਾਥ ਯਾਤਰਾ ਰੂਟ ਤੇ ਇੱਕ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ ਹੈ। ਸਿਰਸੀ ਤੋਂ ਯਾਤਰੀਆਂ ਨਾਲ ਉਡਾਨ ਭਰਦੇ ਸਮੇਂ ਸਾਵਧਾਨੀ ਵਜੋਂ ਹੈਲੀਪੈਡ ਦੀ ਬਜਾਏ ਸੜਕ ਤੇ ਹੀ ਉਤਰ ਗਿਆ। ਇਸ ਘਟਨਾ ਵਿੱਚ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। Helicopter Crystal Aviation Private Limited ਦਾ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਵਿੱਚ ਇੱਕ ਕਾਰ ਵੀ ਨੁਕਸਾਨੀ ਗਈ ਹੈ। ਹੈਲੀਕਾਪਟਰ ਹਾਦਸੇ ਤੋਂ ਬਾਅਦ ਮੌਕੇ ਤੇ ਭੀੜ ਇਕੱਠੀ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਲੀਕਾਪਟਰ ਹੈ, ਉਹ ਸੜਕ ਦੇ ਉੱਤੇ ਹੀ ਪਾਇਲਟ ਨੂੰ ਲੈਂਡ ਕਰਨਾ ਪਿਆ। ਸਗੋਂ ਪਾਇਲਟ ਨੇ ਜਿਹੜੀ ਲੋਕਾਂ ਦੀ ਜਾਨ ਬਚਾਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅੱਠ ਮਈ ਦੋ ਹਜ਼ਾਰ ਪੱਚੀ ਨੂੰ ਉੱਤਰਾਕਾਸ਼ੀ ਵਿੱਚ ਇੱਕ ਹੈਲੀਕਾਪਟਰ ਹਾਦਸੇ ਵਿੱਚ ਪਾਇਲਟ ਸਮੇਤ ਛੇ ਸ਼ਰਧਾਲੂਆਂ ਦੀ ਮੌਤ ਵੀ ਹੋ ਗਈ ਸੀ। Aero Trans Service Private Limited ਦਾ ਹੈਲੀਕਾਪਟਰ ਉੱਤਰਾਕਾਸ਼ੀ ਦੇ ਗੰਗਾਨੀ ਵਿੱਚ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਵਿੱਚ ਪਾਇਲਟ ਸਮੇਤ ਸੱਤ ਯਾਤਰੀਆਂ, ਪੰਜ ਔਰਤਾਂ ਅਤੇ ਦੋ ਪੁਰਸ਼ ਦੀ ਮੌਤ ਹੋ ਗਈ ਸੀ। ਸ਼ਰਧਾਲੂਆਂ ਨੂੰ ਲੈ ਕੇ ਜਾਣ ਵਾਲਾ ਹੈਲੀਕਾਪਟਰ ਦੇਹਰਾਦੂਨ ਦੇ ਸਹਿਸਧਾਰਾ ਤੋਂ ਖਰਸਲੀ ਹੈਲੀਪੈਡ ਪਹੁੰਚਿਆ ਸੀ। ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਪਾਇਲਟ ਨੇ ਸੜਕ ਤੇ ਹੀ ਲੈਂਡ ਕਰਕੇ ਜਿਹੜੀ ਇਹ ਲੋਕਾਂ ਦੀ ਜਾਨ ਬਚਾ ਲਈ ਹੈ। ਇਹ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਲੇਕਿਨ ਇਸ ਦੇ ਵਿੱਚ ਇੱਕ ਜਿਹੜੀ ਕਾਰ ਹੈ, ਉਹ ਨੁਕਸਾਨੀ ਗਈ ਹੈ। ਲੇਕਿਨ ਕਾਰ ਨੁਕਸਾਨਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ।